ਲੜੇ ਆ ਕਿਉਂ? ਇਹਨਾਂ ਦੇ ਪਿੰਡ ਹੀ ਆ ਕੇ ਰਹਿਣ ਲੱਗ ਜਾਂਦੇ ਜਦੋਂ ਮਿਲਦੇ ਵਾਸਤੇ ਸੀ ਕਿ ਮੰਮੀ ਨੇ ਵੀ ਹੁਣ ਤਾਂ ਕਹਿਤਾ ਸੀ।
ਗਿਆ।
ਹਾਂ।
ਹਾਂਜੀ।
ਇਹ ਕੀ ਕੰਮ ਕੀ ਕਰਦੇ?
ਪ੍ਰਾਹੁਣਾ ਦਾ ਸਾਡਾ ਵੇਟਰ ਦਾ ਕੰਮ ਕਰਦਾ ਸੀਗਾ।
ਓਕੇ।
ਤੇ ਕੁੜੀ ਆਰਕੈਸਟਰਾ ਦਾ ਕੰਮ ਕੁਮ ਕਰਦੀ ਸੀ।
ਕੀ ਕੀ ਲੜਾਈ ਲੜੂਈ ਸੀ ਪਹਿਲਾਂ?
ਲੜਾਈ ਲੜੂਈ ਇਹੋ ਜਿਹੀ ਗੱਲ ਤਾਂ ਕੋਈ ਕੀਤੀ ਨਹੀਂ ਇਹਨਾਂ ਨੇ, ਸਾਡੇ ਕੋਲ ਤਾਂ ਕੀਤੀ ਨਹੀਂ ਜੀ।
ਇਹ ਜਵਾਕ ਵੀ ਇਹਨਾਂ ਦੇ?
ਮੁੰਡਾ ਹੈਗਾ ਗਾ।
ਉਹ ਕਿੱਥੇ ਆ?
ਉਹ ਆਪਦੇ ਦਾਦਕੀ ਆ।
ਹੂੰ। ਤੁਹਾਨੂੰ ਪਤਾ ਕਿਵੇਂ ਲੱਗਿਆ ਇਹ ਜਿਵੇਂ?
ਇੱਥੇ ਤਾਂ ਮੇਰੀ ਭਾਂਜੀ ਆਈ ਸੀਗੀ ਤੇ ਉਹਨੇ ਸਾਨੂੰ ਫੋਨ ਕੀਤਾ ਵੀ ਬਾਹਰ ਨਹੀਂ ਖੋਲਦੇ। ਫੇਰ ਅਸੀਂ ਆਏ ਜੀ।
ਕਿੰਨੇ ਟਾਈਮ ਦੇ ਰਹੇ?
ਕਿੱਥੋਂ ਦੇ ਰਹਿਣ ਵਾਲੇ ਹੋ?
ਕੁੜੀ ਦਾ ਪਿੰਡ ਤਾਂ ਖੈਲੀ ਵਾਲੀ, ਮੁੰਡੇ ਦਾ ਗਿੱਦੜੀ।
ਇੱਥੇ ਕਿੰਨੇ ਟਾਈਮ ਹੋ ਗਿਆ ਰਹਿੰਦੇ ਨੂੰ?
ਇੱਥੇ ਤਾਂ ਮੈਨੂੰ ਲੱਗਦਾ ਹਫਤਾ ਕੀ ਹੋਇਆ ਰਹਿੰਦੇ ਨੂੰ।
ਨਾਮ ਕੀ ਹੈ?
ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਨਾ ਕੋਈ ਘਰੇਲੂ ਲੜਾਈ ਲੜੂਈ?
ਸਾਡੇ ਕੋਲੇ ਕੋਈ ਨਹੀਂ ਕੀਤੀ।
ਨਾਮ ਕੀ ਹੈ ਇਹਨਾਂ ਦਾ ਦੋਨਾਂ ਦਾ?
ਕੁੜੀ ਦਾ ਨਾਂ ਤਾਂ ਸੁਖਮਨ ਆ, ਮੁੰਡੇ ਦਾ ਨਾਂ ਸ਼ੰਮੂ ਆ, ਪਤਾ ਨਹੀਂ ਸ਼ੰਭੂ ਆ ਇਹਦਾ ਨਾਂ।
ਅੱਛਾ।
ਹਾਂਜੀ।
3 ਦਿਨ ਹੀ ਰਹੇ ਸੀ, ਮੁੜ ਕੇ ਅਸੀਂ ਤਾਂ ਦੇਖਦੇ ਨਹੀਂ।
ਕਿੱਥੋਂ ਦੇ ਹੈ?
ਉਹ ਲਖਵਾ ਤਾਂ ਗਿੱਦੜੇ ਦੇ, ਗਿੱਦੜ।
ਗਿੱਦੜ ਮੇਰੇ?
ਗਿੱਦੜ ਪਿੰਡ ਦੇ, ਗਿੱਦੜ ਪਿੰਡ।
ਗਿੱਦੜ ਪਿੰਡ। ਤੇ ਕਿੰਨੇ ਟਾਈਮ ਤੋਂ ਰਹਿ ਰਹੇ ਇੱਥੇ?
ਗਿੱਦੜ ਪਿੰਡ ਦੇ। ਇੱਥੇ ਤਾਂ ਹਫਤਾ ਮਸਾਂ ਹੀ ਰਹੇ ਆ।
ਕੀ ਕੰਮ ਕੀ ਕਰਦੇ?
ਉਮਰ ਕਿੰਨੀ
ਪਤਾ ਨਹੀਂ ਆਪਾਂ ਨੂੰ।
ਕੰਮ ਕੀ ਕਰਦੇ ਨੇ ਜਿਹੜੇ ਤੁਹਾਨੂੰ ਦੱਸਿਆ ਤਾਂ ਹੋਊਗਾ।
ਨਹੀਂ, ਸਾਨੂੰ ਤਾਂ ਦੱਸਦੇ ਹੀ ਨਹੀਂ।
ਨਹੀਂ।
ਬਸ ਇੱਕ ਲੇਡੀਜ਼ ਦਾ, ਗੁੜੀਆ ਦਾ ਤਾਂ ਕਹਿੰਦੇ ਪਾਰਲਰ ਦਾ ਕੰਮ ਹੈ, ਉਹ ਚੰਡੀਗੜ੍ਹ ਜਾਂਦੇ ਆ।
ਅੱਛਾ।
ਹਾਊਸ ਵਾਈਫ ਆ ਜੀ?
ਹਾਂਜੀ।
House wife.
ਦੋਨੋਂ ਮੀਆਂ ਬੀਬੀ ਹੈ ਜਿਹੜੇ?
ਹਾਂਜੀ, ਅਸੀਂ ਤਾਂ ਕੱਲ ਦੇ ਇੱਕ ਬੱਚਾ ਉਹ ਦਾਦਕੇ ਰਹਿੰਦਾ।
ਬੱਚੇ ਹੈਗੇ? ਅੱਛਾ, ਤੁਹਾਨੂੰ ਪਤਾ ਕਿਵੇਂ ਲੱਗਿਆ ਇਹ?
ਇਹ ਨਾ ਉਹ ਗੁੜੀਆ ਉਹਨਾਂ ਦੀ ਭਾਂਜੀ ਆਈ ਹੈ। ਮੈਂ ਦੁਕਾਨ ਤੇ ਸੀ। ਮੈਡੀਸਨ ਦੀ ਦੁਕਾਨ ਹੈ ਸਾਡੀ, ਤੇ ਉਹ ਇਹਨੇ ਫੋਨ ਕੀਤਾ, ਕਹਿੰਦੀ ਆਂਟੀ ਤੂੰ ਕਿੱਥੇ ਹੈ? ਮੈਂ ਕਿਹਾ ਦੁਕਾਨ ਤੇ। ਤੇ ਫਿਰ ਜਦੋਂ ਇਹ ਕਹਿੰਦੀ ਉੱਤੇ ਜਾ ਕੇ ਦੇਖਿਆ, ਇਹਨੇ ਦਰਵਾਜ਼ਾ ਨਹੀਂ ਖੋਲ੍ਹਿਆ ਹਨਾ, ਦਰਵਾਜ਼ਾ ਨਹੀਂ। ਮੈਂ ਕਿਹਾ ਚਲ ਮੈਂ ਆਉਂਦੀ ਹਾਂ। ਇੰਨੇ ਚ ਸਾਨੂੰ ਫੋਨ ਆ ਗਿਆ ਬੇਟੇ ਨੇ ਮਾੜਾ ਜਿਹਾ, ਇਹ ਕਹਿੰਦੀ ਚੱਲ ਵੀਰੇ ਤੂੰ ਮਾੜਾ ਜਿਹਾ ਦੇਖ, ਉਹਨਾਂ ਨੇ ਦਰਵਾਜ਼ਾ।
ਬੱਚੇ ਹੈਗੇ ਇਹਨਾਂ ਦੇ ਬੱਚੇ?
ਇੱਕ ਮੁੰਡਾ ਕਹਿੰਦਾ।
ਉਹ ਕਿੱਥੇ ਹੈ?
ਪਤਾ ਨਹੀਂ, ਦਾਦਕੇ ਕਹਿੰਦਾ।
ਜਾਂ ਨਹੀਂ, ਜਦੋਂ ਤੁਹਾਡੇ ਕੋਲ ਮਕਾਨ ਤੇ ਆਏ?
ਨਹੀਂ, ਹੈ ਨਹੀਂ, ਹੈ ਨਹੀਂ ਸੀ।
ਨਹੀਂ, ਜਦੋਂ ਤੁਹਾਡੇ ਤੋਂ ਲਿੱਤਾ ਸੀਗਾ ਉਦੋਂ ਇਹ ਇਹਨਾਂ ਦਾ ਘਰ ਵਾਲਾ ਕੀ ਕੰਮ?
ਇੱਕ ਮਿੰਟ ਡਿਪਟੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਕੀ ਗੱਲਬਾਤ ਹੈ?
ਤੂੰ ਲੜ ਪਏਗਾ।
ਸਾਨੂੰ ਥਾਣਾ ਕੈਂਟ ਵਿਖੇ ਹੁਣੇ ਇਤਲਾਹ ਮਿਲੀ ਸੀਗੀ ਕਿ ਇੱਕ ਹਸਬੈਂਡ ਤੇ ਵਾਈਫ ਨੇ ਸੁਸਾਈਡ ਕੀਤਾ ਹੈ, ਜਿਸ ਦੇ ਮੌਕੇ ਤੇ ਹੀ ਅਸੀਂ ਇੱਥੇ ਪਹੁੰਚੇ ਹੈਗੇ ਆ। ਤਾਂ ਅਸੀਂ ਕ੍ਰਾਈਮ ਸੀਨ ਨੂੰ ਫਿਲਹਾਲ ਦੇਖਿਆ ਹੈਗਾ, ਤਾਂ ਜੋ ਪ੍ਰੀਲਿਮਿਨਰੀ ਗੱਲ ਸਾਹਮਣੇ ਆ ਰਹੀ ਹੈ, ਹਜੇ ਅਸੀਂ ਫੋਰੈਂਸਿਕ ਟੀਮ ਬੁਲਾਈ ਹੈ, ਬਾਕੀ ਐਗਜ਼ੈਕਟ ਤਾਂ ਫੋਰੈਂਸਿਕ ਟੀਮ ਇਸ ਨੂੰ ਕਲੀਅਰ ਕਰ ਦੂਗੀ, ਬਟ ਜੋ ਪ੍ਰੀਲਿਮਿਨਰੀ ਗੱਲ ਇਹ ਸਾਡੇ ਸਾਹਮਣੇ ਆ ਰਹੀ ਹੈ ਵੀ ਇੱਕ ਲੜਕਾ ਹੈਗਾ ਜਿਸ ਦਾ ਨਾਮ ਸੁਖਦੀਪ ਹੈਗਾ, ਜਿਸ ਨੇ ਸੁਸਾਈਡ ਕੀਤਾ ਹੋਇਆ ਹੈ, ਪੱਖੇ ਨਾਲ ਲਮਕਿਆ ਹੋਇਆ, ਤੇ ਇੱਕ ਲੇਡੀ ਦੀ ਉੱਥੇ ਡੈੱਡ ਬੋਡੀ ਪਈ ਹੈ। ਤੋਂ ਪ੍ਰਾਈਮਾ ਫਸਾਈ ਦੇਖਣ ਤੋਂ ਇਹ ਲੱਗ ਰਿਹਾ ਹੈਗਾ ਕਿ ਜਿੱਦਾਂ ਕਿ ਲੜਕੇ ਵੱਲੋਂ ਜਾਂ ਕੋਈ ਗੇਟ ਅੰਦਰੋਂ ਲੌਕ ਸੀ ਜਦੋਂ ਪੁਲਿਸ ਪਾਰਟੀ ਇੱਥੇ ਪਹੁੰਚੀ ਸੀ, ਤੇ ਲੜਕੇ ਵੱਲੋਂ ਉਸ ਲੜਕੀ ਨੂੰ ਕਤਲ ਕਰਕੇ ਤੇ ਖੁਦ ਸੁਸਾਈਡ ਕਰ ਲਿਆ। ਇਹ ਪ੍ਰੀਲਿਮਿਨਰੀ ਹਜੇ ਤੱਕ ਇਹ ਲੱਗ ਰਿਹਾ ਜੀ।
ਏਰੀਆ ਕਿਹੜਾ ਹੈ ਡੀਸੀ ਸਾਹਿਬ ਇਹ ਜਿਹੜਾ?
ਇਹ ਥਾਣਾ ਕੈਂਟ ਦੇ ਏਰੀਆ ਹੈ ਜੀ, ਜੁਝਾਰ ਨਗਰ। ਇੱਥੇ ਐਕਚੁਅਲੀ ਰਹਿੰਦੇ ਸੀਗੇ। ਥੋੜੇ ਕੁ ਦਿਨ ਪਹਿਲਾਂ ਹੀ ਇਹਨਾਂ ਨੇ ਇੱਥੇ ਜਿਹੜਾ ਮਕਾਨ ਹੈਗਾ ਰੈਂਟ ਤੇ ਲਿਆ ਸੀਗਾ। ਇਹਦਾ ਮਕਾਨ ਮਾਲਕ ਤੋਂ ਜੋ ਹਜੇ ਮੁੱਢਲੀ ਪੁੱਛਗਿੱਛ ਹੋਈ, ਉੱਥੋਂ ਜੋ ਉਹਨਾਂ ਨੇ ਦੱਸਿਆ ਹੈਗਾ ਕਿ ਦੋ ਕਪਲਸ ਆਏ ਸੀਗੇ ਤੇ ਜੋ ਯੰਗ ਹੀ ਨੇ ਜੀ, 30 ਦੇ ਰਾਉਂਡ ਅਬਾਊਟ ਹੋਣਗੇ। ਹਜੇ ਜੋ ਇਹਨਾਂ ਦੇ ਪਤਾ ਇਹ ਵੀ ਲੱਗਿਆ ਸ਼ਾਇਦ ਇੱਕ ਬੱਚਾ ਵੀ ਹੈਗਾ ਜੀ ਇਹਨਾਂ ਦਾ। ਬਾਕੀ ਇਹ ਡਿਊਰਿੰਗ ਇਨਵੈਸਟੀਗੇਸ਼ਨ ਹੀ ਅਸੀਂ ਹਰੇਕ ਚੀਜ਼ ਵੈਰੀਫਾਈ ਕਰਾਂਗੇ।
ਕੰਮ ਕੀ ਕਰਦੇ ਸੀ ਇਹ?
ਹਜੇ ਲੜਕੀ ਦੇ ਹਜੇ ਸਾਨੂੰ ਉਹਦੀ ਪਰਿਵਾਰ ਤੋਂ ਪੁੱਛਗਿੱਛ ਕਰਾਂਗੇ ਜੀ। ਹਜੇ ਜੋ ਲੜਕੀ ਉਹਦੇ ਫੈਮਿਲੀ ਆਈ ਹੋਈ ਹੈ, ਬਟ ਹਜੇ ਫਿਲਹਾਲ ਅਸੀਂ ਇਹਨਾਂ ਤੋਂ ਕੋਈ ਖਾਸ ਉੱਦਾਂ ਦੀ ਪੁੱਛਗਿੱਛ ਨਹੀਂ ਕੀਤੀ। ਇਹਦਾ ਪ੍ਰਾਇਮਰੀਲੀ ਜੋ ਪ੍ਰੀਲਿਮਿਨਰੀ ਕ੍ਰਾਈਮ ਸੀਨ ਦੇਖ ਕੇ ਜੋ ਮੋਟਾ-ਮੋਟਾ ਲੱਗ ਰਿਹਾ, ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਜੀ। ਬਾਕੀ ਫੋਰੈਂਸਿਕ ਟੀਮ ਆਊਗੀ, ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ ਜੀ। ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਇਹਨੂੰ ਬਹੁਤ ਡੂੰਘਾਈ ਨਾਲ ਪੜਤਾਲ ਕਰਾਂਗੇ ਤੇ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।
ਪਤਾ ਲੱਗਿਆ ਵੀ ਕਿੱਥੋਂ ਦਾ ਰਹਿਣ ਵਾਲਾ ਹੋਣਾ ਲੜਕਾ ਜੀ?
ਹਜੇ ਜੋ ਪਤਾ ਲੱਗਿਆ ਹੈਗਾ ਜੀ, ਜੋ ਲੜਕਾ ਹੈ ਉਹ ਇੱਕ ਗਿੱਦੜਾ ਪਿੰਡ ਦਾ ਹੈਗਾ ਤੇ ਜੋ ਲੜਕੀ ਹੈ ਉਹ ਖਿਆਲੀ ਵਾਲੇ ਦੀ ਹੈਗੀ ਆ। ਉਹ ਮੁੰਡਾ ਖਿਆਲੀ ਵਾਲੇ ਵਿਆਹਿਆ ਸੀਗਾ ਤੇ ਬਾਕੀ ਹੁਣ ਅੱਗੇ ਦੇਖਦੇ ਹਾਂ ਇਨਵੈਸਟੀਗੇਸ਼ਨ 'ਚ।
ਪਰਿਵਾਰ ਪਹੁੰਚ ਚੁੱਕੇ ਹੈ?
ਹਾਂਜੀ, ਪਰਿਵਾਰ ਦੇ ਕੁਝ ਮੈਂਬਰਸ ਆ ਗਏ ਨੇ ਜੀ ਇੱਥੇ। ਲੜਕੀ ਵਾਲੇ ਦੇ ਵੀ ਆ ਗਏ ਨੇ, ਲੜਕੇ ਵਾਲੇ ਦੇ ਵੀ ਆ ਗਏ ਨੇ, ਬਟ ਕਿਉਂਕਿ ਇਹਦੀ ਜੋ ਜੋ ਜਿਸ ਤਰੀਕੇ ਦਾ ਕ੍ਰਾਈਮ ਹੈ ਜਾਂ ਉਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਹਜੇ ਅਸੀਂ ਪਰਿਵਾਰ ਥੋੜਾ ਜਿਹਾ ਇਹਨਾਂ ਦਾ ਮਤਲਬ ਜਿੱਦਾਂ ਉਦਾਸ ਹੈ ਜਿੱਦਾਂ ਕਹਿ ਸਕਦੇ ਹਾਂ, ਤਾਂ ਅਸੀਂ ਜ਼ਿਆਦਾ ਪੁੱਛਗਿੱਛ ਨਹੀਂ ਕੀਤੀ। ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਕਰਾਂਗੇ ਸਾਰੀ ਗੱਲ।
ਹਾਲਾਤ ਕਿਸ ਤਰ੍ਹਾਂ ਦੇ ਸੀ ਸਰ, ਤੁਸੀਂ ਦੇਖਿਓ ਸੁਸਾਈਡ?
ਮੈਂ ਉਹੀ ਤੁਹਾਨੂੰ ਦੱਸ ਰਿਹਾ ਨਾ ਜੀ, ਜੋ ਪ੍ਰਾਈਮ ਮਤਲਬ ਪ੍ਰਾਈਮਾ ਫਸਾਈ ਜੋ ਲੱਗ ਰਿਹਾ ਹੈਗਾ, ਉਸ ਨੂੰ ਅਜੇ ਮੁੱਢਲੇ ਤੌਰ ਤੇ ਕਹਿ ਸਕਦੇ ਹਾਂ ਵੀ ਸ਼ਾਇਦ ਤੱਕ ਉਸ ਲੜਕੇ ਨੇ ਉਸ ਲੜਕੀ ਦਾ ਕਤਲ ਕੀਤਾ, ਉਸ ਤੋਂ ਬਾਅਦ ਚ ਉਹਨੇ ਸੁਸਾਈਡ ਕਰ ਲਿਆ, ਕਿਉਂਕਿ ਕ੍ਰਾਈਮ ਸੀਨ ਤੋਂ ਦੇਖਣ ਤੋਂ ਇਦਾਂ ਲੱਗ ਰਿਹਾ। ਬਾਕੀ ਫੋਰੈਂਸਿਕ ਟੀਮ ਮੌਕੇ ਤੇ ਆ ਰਹੀ ਹੈ ਜੀ, ਫਿਰ ਸਾਰਾ ਕਲੀਅਰ ਕਰਾਂਗੇ ਡਿਊਰਿੰਗ ਇਨਵੈਸਟੀਗੇਸ਼ਨ।